Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਤੁਹਾਡਾ ਸਵਾਗਤ ਹੈ। ਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਬਠਿੰਡਾ ਦੀ ਮੇਅਰ ਦੀ ਚੋਣ ਹੈ ਜਿਹੜੀ, ਉਹ ਪੂਰੇ ਚਰਚਾ 'ਚ ਹੈ। ਅਖਬਾਰਾਂ ਦੇ ਵਿੱਚ ਜਿਹੜਾ ਹੈ ਕਾਫੀ ਸੁਰਖੀਆਂ ਨੇ। ਅਹ ਇਹਨਾਂ ਬਾਰੇ ਅਸੀਂ ਕੁਝ ਗੱਲਬਾਤ ਕਰਦੇ ਹਾਂ। ਸਾਡੇ ਨਾਲ ਪ੍ਰਦੀਪ ਗੋਲਾ ਜੀ ਹੈ, ਇਹਨਾਂ ਦੇ ਵਾਈਫ ਜਿਹੜੇ ਨੇ ਉਹ ਐਮਸੀ ਨੇ, ਕਾਂਗਰਸ ਤੋਂ ਜਿੱਤੇ ਸੀ। ਅੱਜ ਇਹਨਾਂ ਦਾ ਕੀ ਵਿਚਾਰ, ਉਹਦੇ ਬਾਰੇ ਗੱਲਬਾਤ ਹੈ। ਪ੍ਰਦੀਪ ਗੋਲਾ ਜੀ, ਅੱਜ ਤੁਹਾਡਾ ਕੀ ਵਿਚਾਰ ਹੈ?
ਸਰ, ਪਹਿਲਾਂ ਤਾਂ ਮੈਂ ਆਪਣੇ ਬਾਰੇ ਦੱਸ ਦਿਆਂ, ਤੁਸੀਂ ਮੇਰਾ ਨਾਮ ਦੱਸ ਹੀ ਦਿੱਤਾ, ਪ੍ਰਦੀਪ ਗੋਲਾ ਮੇਰਾ ਨਾਮ ਹੈ। ਮੈਂ ਸਾਬਕਾ ਐਮਸੀ ਹਾਂ। ਇਸ ਟਾਈਮ ਮੇਰੇ ਜਿਹੜੇ ਵਾਈਫ ਹੈ ਅਨੀਤਾ ਗੋਇਲ, ਉਹ ਵਾਰਡ ਨੰਬਰ ਤਰਤਾਲੀ ਤੋਂ ਮੌਜੂਦਾ ਕੌਂਸਲਰ ਹੈ ਤੇ ਅਸੀਂ ਕਾਂਗਰਸ ਪਾਰਟੀ ਤੋਂ ਇਹ ਚੋਣ ਜਿੱਤੇ ਸੀ ਤੇ ਕਾਂਗਰਸ ਪਾਰਟੀ ਨੂੰ ਅਸੀਂ ਮਤਲਬ ਰਿਪਰੈਜ਼ੈਂਟ ਕਰਦੇ ਹਾਂ। ਅੱਜ ਜੋ ਬਠਿੰਡਾ ਦੇ ਵਿੱਚ ਮਾਹੌਲ ਹੈ, ਕਿਉਂਕਿ ਲਗਭਗ ਪਿਛਲੇ ਸਵਾ ਸਾਲ ਦੇ ਇਹ ਜਿਹੜੀ ਮੇਅਰ ਦੀ ਕੁਰਸੀ ਸੀ, ਇਹ ਖਾਲੀ ਪਈ ਸੀ। ਉਸ ਖਾਲੀ ਪਈ ਕੁਰਸੀ ਦੇ ਉੱਤੇ ਅੱਜ ਇਹ ਚੁਣਾਵ ਹੋਣ ਜਾ ਰਿਹਾ ਹੈ। ਇਹ ਜਿਹੜਾ ਚੁਣਾਵ ਹੈ, ਇਹ ਬੜਾ, ਮੈਂ ਕਹਿੰਦਾ ਵੀ ਬਹੁਤ ਜ਼ਰੂਰੀ ਸੀ।
ਚਲੋ ਆਪਾਂ ਲੰਮੀ ਗੱਲ ਨਾ ਕਰੀਏ, ਆਪਾਂ ਛੋਟੀ ਗੱਲ ਕਰੀਏ ਵੀ ਅੱਜ ਤੁਹਾਨੂੰ ਕਿੱਧਰ ਜਾ ਰਹੇ ਹੋ ਤੇ ਕਿਉਂ ਜਾ ਰਹੇ ਹੋ?
ਦੇਖੋ, ਜੇ ਮੈਂ ਆਪਦੀ ਪਰਸਨਲੀ ਗੱਲ ਕਰਾਂ, ਅਸੀਂ ਤਾਂ ਓਪਨਲੀ ਮੈਂ ਤਾਂ ਕਹਿ ਰਿਹਾ, ਮੈਂ ਅੱਜ ਤੋਂ ਅੱਠ ਦਸ ਦਿਨ ਪਹਿਲਾਂ ਵੀ ਮੀਟਿੰਗ ਦੇ ਵਿੱਚ, ਜਦੋਂ ਕਾਂਗਰਸ ਪਾਰਟੀ ਦੀ ਮੀਟਿੰਗ ਹੋਈ ਸੀ, ਉਦੋਂ ਵੀ ਕਹਿ ਕੇ ਆਇਆ ਸੀ ਵੀ ਜਿਹੜੇ ਕਾਂਗਰਸ ਪਾਰਟੀ ਦੇ ਜ਼ਿਆਦਾਤਰ ਕੌਂਸਲਰ ਹੈਗੇ ਆ, ਉਹ ਜਿਹੜੀ ਕਾਂਗਰਸ ਪਾਰਟੀ ਦੀ ਮੌਜੂਦਾ ਲੀਡਰਸ਼ਿਪ ਹੈ ਉਸ ਤੋਂ ਨਾਰਾਜ਼ ਹੈ। ਮੈਂ ਇਹ ਗੱਲ ਓਪਨਲੀ ਕਹਿ ਕੇ ਆਇਆ ਸੀ, ਮੀਟਿੰਗ ਦੇ ਵਿੱਚ ਕਹਿ ਕੇ ਆਇਆ ਸੀ ਤੇ ਉਹ ਜਿਹੜੇ ਨਜਾ- ਨਾਰਾਜ਼ ਕੌਂਸਲਰ ਹੈ, ਉਹ ਅੱਜ ਦੂਸਰੇ ਇੱਕ ਜੋ ਸਾਡੇ ਕੈਂਡੀਡੇਟ ਹੈਗੇ ਸੀ, ਅ, ਵਾਰਡ ਨੰਬਰ ਅਠਤਾਲੀ ਦੇ ਵਿੱਚ ਜਿਮਨੀ ਚੋਣ ਹੋਈ ਸੀ, ਉੱਥੋਂ ਜਿੱਤੇ ਹੈ ਤੇ ਜ਼ਿਆਦਾਤਰ ਜਿਹੜੇ ਕੌਂਸਲਰ ਹੈ ਉਸ ਨੂੰ ਸਮਰਥਨ ਦੇ ਰਹੇ ਹੈ ਤੇ ਉਮੀਦ ਇਹ ਹੈ ਵੀ ਜਿਹੜੇ ਉਹ ਕੌਂਸਲਰ ਹੈ ਉਹ ਸ਼ਾਇਦ ਅੱਜ ਮੇਅਰ ਬਣ ਜਾਣਗੇ। ਮੈਂ ਪਰਸਨਲੀ, ਮੇਰੀ ਵਾਈਫ ਪਦਮਜੀਤ ਮਹਿਤਾ ਜੀ ਜੋ ਕੈਂਡੀਡੇਟ ਹੈਗੇ ਆ, ਨੜਿੰਨਵੇਂ ਪਰਸੈਂਟ ਉਮੀਦ ਹੈ ਵੀ ਉਹ ਅੱਜ ਮੇਅਰ ਬਣ ਜਾਣਗੇ।
ਮੇਅਰ ਕੌਣ ਬਣ ਜੂਗਾ?
ਅਸੀਂ ਪਰਸਨਲੀ ਖੁਦ ਪਦਮਜੀਤ ਮਹਿਤੇ ਦੀ ਸਪੋਰਟ ਕਰਦੇ ਹਾਂ।
ਸੋ ਤੁਸੀਂ ਸੁਣੀ ਗੱਲ ਕਿ ਕਾਂਗਰਸ ਤੋਂ ਜਿਹੜੇ ਟੁੱਟ ਕੇ ਇੱਕ ਕੈਂਡੀਡੇਟ ਤਾਂ ਸਾਡੇ ਕੋਲੇ ਇਹ ਜਿਹੜਾ ਵੋਟਰ ਹੈ ਉਹ ਸਾਹਮਣੇ ਆ ਗਿਆ। ਹੋਰਾਂ ਨਾਲ ਵੀ ਬ- ਗੱਲਬਾਤ ਕਰਾਂਗੇ, ਤੁਸੀਂ ਆਪਣੇ ਵਿਚਾਰ ਦਿਓ।